ਇੱਥੇ ਬਹਿੰਦਾ ਹੁੰਦਾ ਸੀ maharaja jagajit singh ਬਹਾਦਰ। ਇਹ ਆ ਦੋਸਤੋ 12 ਦਰੀ, ਜਿਹਨੂੰ ਹਵਾ ਮਹਿਲ ਵੀ ਕਹਿੰਦੇ ਆ। ਬਣਾਏ ਹੋਏ ਸਿਪਾਹੀ ਸਪੂਈ ਹੈ, ਹਿਰਨ, ਮੋਰ ਮੂਰ ਬਹੁਤ ਕੁਝ ਬਣਿਆ ਹੋਇਆ। ਆਹ ਦੇਖੋ, ਉੱਥੇ ਸ਼ੇਰ ਨੇ ਹਿਰਨ ਨੂੰ ਫੜਿਆ ਹੋਇਆ। ਆਹ ਜਿਹੜੀ ਚੀਜ਼ ਤੇ ਇਹ ਆ ਜੀ ਸ਼ਾਲੀਮਾਰ ਬਾਗ, ਜਿੱਥੇ ਕਿ maharaja jagajit singh ਦੇ ਪੂਰਵਜਾਂ ਦੀਆਂ, maharaja ranjit singh ਬਹਾਦਰ ਤੇ ਹੋਰ ਅਨੇਕਾਂ ਦੀਆਂ ਇੱਥੇ ਸ਼ਾਹੀ ਸਮਾਧਾਂ ਆ ਇਹਨਾਂ ਦੇ ਅੰਦਰ। ਸੋ ਇਹ ਹੁਣ ਬੰਦ ਆ ਤੇ ਕੰਮ ਚੱਲ ਰਿਹਾ ਇਹਦਾ। ਬਹੁਤ ਹੀ ਘੈਂਟ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਨਾਂ ਦੇ ਉੱਤੇ ਤੇ ਮੁਗਲ ਆਰਕੀਟੈਕਚਰ ਦਾ ਸਾਰਾ ਬਣਿਆ ਹੋਇਆ। ਇਹੋ ਜਿਹੀਆਂ ਜਿਹੜੀਆਂ ਕਲਾਕਾਰੀ ਤੁਸੀਂ ਦੇਖ ਰਹੇ ਆ, ਅਮੇਰ ਦੇ ਫੋਰਟ ਦੇ ਉੱਤੇ ਇਹੋ ਜਿਹੀ ਕਲਾਕਾਰੀ ਆ, ਜਿਹੜੀ ਕਲਾਕਾਰੀ ਤੁਸੀਂ ਆ ਦੇਖ ਰਹੇ ਆ ਸ਼ਾਹੀ ਸਮਾਧਾਂ 'ਤੇ, ਹੈ ਨਾ। ਸੋ ਮੈਂ ਇਹਦੀ ਇੱਕ ਅਲੱਗਾ ਵੀਡੀਓ ਬਣਾਈ ਹੋਈ ਆ, ਸੋ ਤੁਸੀਂ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਸੋ ਤੁਸੀਂ ਉਹ ਲਿੰਕ 'ਤੇ ਕਲਿੱਕ ਕਰਕੇ ਵੀਡੀਓ ਨੂੰ ਫੁੱਲ ਦੇਖ ਸਕਦੇ ਆ। ਪ੍ਰੋਪਰ ਵੀਡੀਓ ਬਣਾਈ ਹੋਈ ਆ। ਸੋ ਬਹੁਤ ਹੀ ਘੈਂਟ ਚੀਜ਼ਾਂ ਬਣੀਆਂ ਹੋਈਆਂ। ਕਪੂਰਥਲਾ ਵੀ ਕਿਸੇ ਟਾਈਮ ਰਿਆਸਤ ਰਹਿ ਚੁੱਕਾ। ਬਹੁਤ ਘੈਂਟ ਕਲਾਕਾਰੀ, ਦੂਰੋਂ ਚਲੋ ਹੁਣ ਦਿਖਦੀ ਨਹੀਂ ਹੈਗੀ, ਬਕਾਇਦਾ ਮੈਂ ਦੂਸਰੀ ਵੀਡੀਓ ਵਿੱਚ ਬਹੁਤ ਕਲੋਜ਼ ਤੋਂ ਲੈ ਕੇ ਕਲਿੱਪ ਬਣਾਈ ਹੋਈ ਆ ਵੀਡੀਓ। ਸੋ ਤੁਸੀਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਇਸ ਦੇ ਅੰਦਰ ਹਨ ਸ਼ਾਹੀ ਸਮਾਧਾਂ maharaja jagajit singh ਦੀਆਂ, ਉਹਨਾਂ ਦੇ ਪੂਰਵਜਾਂ ਦੀਆਂ। ਇਹ ਆ ਦੋਸਤੋ 12 ਦਰੀ, ਜਿਹਨੂੰ ਹਵਾ ਮਹਿਲ ਵੀ ਕਹਿੰਦੇ ਆ। ਬਹੁਤ ਹੀ ਘੈਂਟ ਕਲਾਕਾਰੀ ਤੁਸੀਂ ਦੇਖ ਸਕਦੇ ਹੋ। ਉੱਤੇ ਵੀ ਘੋੜੇ ਦਿਖਾਏ ਹੋਏ ਆ, ਹਿਰਨ ਦਿਖਾਏ ਹੋਏ ਆ, ਹਾਥੀ ਦਿਖਾਏ ਹੋਏ ਆ, ਹਨਾ। ਸੋ ਦੇਖੋ ਕਿੰਨੀ ਘੈਂਟ ਕਲਾਕਾਰੀ ਯਾਰ। ਅੱਜ ਦੇ ਟਾਈਮ 'ਚ ਦੇਖ ਲਓ, ਇੱਦਾਂ ਦੀਆਂ ਚੀਜ਼ਾਂ ਹੱਥੀਂ ਬਣਾ ਸਕਦਾ ਕੋਈ? ਬਹੁਤ ਘੈਂਟ ਆ। ਦਿਖਾਉਂਦੇ ਤੁਹਾਨੂੰ ਉੱਧਰਲੀ ਸਾਈਡ ਤੋਂ ਵੀ। ਕੰਮ ਚੱਲਦਾ ਹੁਣ ਦੁੱਧ ਇਹਦਾ ਉਸਾਰੀ ਦਾ, ਤੇ ਹਜੇ ਤਾਂ ਜਦੋਂ ਮੁਰੰਮਤ ਐਨ ਚੰਗੀ ਤਰ੍ਹਾਂ ਹੋ ਗਈ, ਸੋ ਬਹੁਤ ਘੈਂਟ ਬਣ ਜਾਣੀ ਚੀਜ਼ ਇਹ। ਦੇਖੋ, ਇਹਨੂੰ ਕਹਿੰਦੇ ਸੀ 12 ਦਰੀ ਉਸ ਟਾਈਮ। ਦੇਖੋ ਪੇਂਟਿੰਗ ਅਤੇ ਕਢਾਈ, ਇਹ ਇੱਕ ਹੀ ਪੱਥਰ ਨੂੰ ਤਰਾਸ਼ ਕੇ ਤਾਂ ਨਾ ਬਣਾਇਆ ਗਿਆ ਸੀ। ਸੋ ਇਹ ਔਰਤ ਲੱਗਦੀ ਆ। ਸੋ ਉੱਤੇ ਉਹ ਬਣਾਏ ਹੋਏ ਆ ਸਿਪਾਹੀ ਸਪੂਈ ਹੈ, ਹਿਰਨ, ਮੋਰ ਮੂਰ ਬਹੁਤ ਕੁਝ ਬਣਿਆ ਹੋਇਆ। ਆਹ ਦੇਖੋ, ਉੱਥੇ ਸ਼ੇਰ ਨੇ ਹਿਰਨ ਨੂੰ ਫੜਿਆ ਹੋਇਆ। ਆਹ ਜਿਹੜੀ ਚੀਜ਼ ਤੇ ਜਿਹੜੇ ਦੇਖ ਰਹੇ ਨਾ, ਆਹ ਦੇਖੋ ਹਿਰਨ ਨੂੰ ਫੜਿਆ ਹੋਇਆ ਸ਼ੇਰ ਨੇ ਤੇ ਉੱਤੇ ਉਹ ਸਿਪਾਹੀ ਸਪੂਈ ਬਣਾਏ ਹੋਏ ਆ। ਦੇਖੋ ਆਹ ਜਿਹੜੀ ਚੀਜ਼ ਤੇ ਕਿੰਨੀ ਘੈਂਟ ਆ ਯਾਰ, ਕਿਆ ਕਲਾਕਾਰੀ ਸੀ ਉਸ ਟਾਈਮ। ਹੋਏ ਹੋਏ ਹੋਏ। ਹੁਣ ਤਾਂ ਦਰਖਤ ਦਰੁਖਤ ਉੱਗ ਗਿਆ ਵਿੱਚ, ਹੁਣ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਥੱਲੇ ਨਾਨਕਸ਼ਾਹੀ ਇੱਟ ਲੱਗੀ ਹੋਈ ਆ ਤੇ ਉੱਤੇ ਪੱਥਰ ਲਾਏ ਹੋਏ ਆ। ਪੱਥਰ 'ਤੇ ਕਢਾਈ ਉਹ ਚਿਣ ਕੇ ਨਾ ਡਿਜ਼ਾਈਨ ਬਣਾਇਆ ਹੋਇਆ। ਕੰਮ ਚੱਲਦਾ ਪਿਆ ਆ ਹੁਣ ਤਾਂ 12 ਦਰੀ ਦਾ। ਚਲੋ ਅੰਦਰੋਂ ਵੀ ਘੁੰਮਦੇ ਆ। ਛੱਤ ਛੁੱਤ ਤੋੜ ਚੁੱਕੀ ਹੈ ਇਹਦੀ ਹੁਣ। ਆ ਪਿੱਲਰ ਪਿੱਲਰ ਉਹ ਰਹਿ ਗਏ ਸੀ, ਇਹ ਸ਼ਾਇਦ ਬਾਅਦ ਵਿੱਚ ਲਾਏ ਹੋਣ ਆਪ ਇਹਨਾਂ ਨੇ ਤੇ, ਪਰ ਬਹੁਤ ਘੈਂਟ ਆ ਯਾਰ ਚੀਜ਼ਾਂ। ਦੇਖੋ, ਇੱਥੇ ਬਹਿੰਦਾ ਹੋਣਾ ਰਾਜਾ, ਕਦੇ ਕਦੇ ਘੁੰਮਣ ਆਉਂਦਾ ਹੋਣਾ ਇੱਥੇ। ਇੱਥੇ ਆ ਹੋਣਾ ਸਿੰਘਾਸਣ ਉਹਦਾ। ਦੇਖੋ, ਇੱਧਰ ਦੀ ਪੌੜੀਆਂ ਚੜ੍ਹਦੀਆਂ, ਇੱਧਰ ਦੀ ਪੌੜੀਆਂ ਚੜ੍ਹਦੀਆਂ ਤੇ ਇੱਥੇ ਬਹਿੰਦਾ ਹੁੰਦਾ ਸੀ maharaja jagajit singh ਬਹਾਦਰ।